ਇੱਕ ਲਫਾਫਾ ਦਲ ਆ ਪੰਜਾਬ 'ਚ, ਜਿਹੜਾ ਦੂਸਰਿਆਂ ਦੀ ਗੈਸ ਤੇ ਪਹਿਲਾਂ ਚੱਲਦਾ ਤਾ, ਪਹਿਲਾਂ ਇੱਕ ਪਾਰਟੀ ਦੀ ਗੈਸ ਤੇ ਚੱਲਦਾ ਤਾਂ ਅੱਜ ਦੂਸਰੀ ਪਾਰਟੀ ਦੀ ਗੈਸ ਤੇ ਉਹ ਪੰਜਾਬ 'ਚ ਚੱਲ ਰਿਹਾ ਹੈਗਾ। ਕਿਸ ਤਰ੍ਹਾਂ ਕਿੰਨੀ ਜ਼ਮੀਰ ਉਹਨਾਂ ਦੀ ਮਰ ਗਈ, ਜਿਨ੍ਹਾਂ ਸ਼ੁਰੂ 'ਚ ਸ਼੍ਰੋਮਣੀ ਅਕਾਲੀ ਦਲ ਨੂੰ ਖਤਮ ਕਰਨ ਵਾਸਤੇ ਸਾਜ਼ਿਸ਼ਾਂ ਰਚੀਆਂ, ਸਾਜ਼ਿਸ਼ਾਂ ਰਚ ਕੇ ਪ੍ਰਧਾਨ ਬਣੇ। ਹੁਣ ਇਸ ਲੈਵਲ ਤੱਕ ਜ਼ਮੀਰ ਮਰ ਗਈ ਵੀ ਦੂਸਰਿਆਂ ਤੋਂ ਪੈਸੇ ਲੈ ਕੇ, ਲਿਫਾਫੇ ਲੈ ਕੇ ਸ਼੍ਰੋਮਣੀ ਅਕਾਲੀ ਦਲ ਨੂੰ ਕਿਸ ਹੱਦ ਤੱਕ ਬਦਨਾਮ ਕਰਨ ਦੀ ਜਿਹੜੀ, ਦੇਖੋ ਕਿੱਡੇ ਡਰਾਮੇਬਾਜ਼, ਕਿੰਨੇ ਘਟੀਆ, ਕਿੰਨੇ ਜ਼ਮੀਰ ਤੋਂ ਮਰੇ ਹੋਏ ਲੋਕ ਆ ਵੀ ਉਹੀ ਜੀ ਇੱਕ ਲੱਖ ਕੁਇੰਟਲ ਐਸਜੀਪੀਸੀ ਪ੍ਰਬੰਧ ਕਰ ਰਹੀ ਆ, ਉਹੀ ਸੁਖਬੀਰ Badal ਨੇ ਅਨਾਉਂਸ ਕਰ ਦਿੱਤਾ। ਸਰਦਾਰ ਸੁਖਬੀਰ ਸਿੰਘ Badal ਨੇ ਪੰਦਰਾਂ ਦਿਨ ਪਹਿਲਾਂ ਪਾਰਟੀ ਦੀ ਮੀਟਿੰਗ ਕਰਕੇ ਵਰਕਿੰਗ ਕਮੇਟੀ, ਕੋਰ ਕਮੇਟੀ ਦੀ, ਸਾਰੇ ਅਕਾਲੀ ਦਲ ਦੇ ਵਰਕਰਾਂ ਦੀ, ਲੀਡਰਾਂ ਦੀ ਡਿਊਟੀ ਲਾਈ ਤੀ ਵੀ ਹਰ ਹਲਕੇ ਤੋਂ ਤਿੰਨ ਸੌ ਤੋਂ ਲੈ ਕੇ ਪੰਜ ਸੌ ਕੁਇੰਟਲ ਕਣਕ ਇਕੱਠੀ ਕਰਨੀ। ਪੰਜ ਛੇ ਦਿਨਾਂ ਤੋਂ ਇਹ ਚੰਗੀ ਤਰ੍ਹਾਂ ਵਾਚ ਕਰ ਰਿਹਾ ਤਾ ਵੀ ਹੁਣ ਥੋੜਾ ਜਿਹਾ ਬੰਨਾਂ ਦਾ ਕੰਮ ਜਦ ਦਾ ਕੰਟਰੋਲ ਹੋਇਆ, ਇੱਕ ਲਫਾਫਾ ਦਲ ਆ ਪੰਜਾਬ 'ਚ, ਜਿਹੜਾ ਦੂਸਰਿਆਂ ਦੀ ਗੈਸ ਤੇ ਪਹਿਲਾਂ ਚੱਲਦਾ ਤਾ, ਪਹਿਲਾਂ ਇੱਕ ਪਾਰਟੀ ਦੀ ਗੈਸ ਤੇ ਚੱਲਦਾ ਤਾਂ ਅੱਜ ਦੂਸਰੀ ਪਾਰਟੀ ਦੀ ਗੈਸ ਤੇ ਉਹ ਪੰਜਾਬ 'ਚ ਚੱਲ ਰਿਹਾ ਹੈਗਾ। ਕਿਸ ਤਰ੍ਹਾਂ ਕਿੰਨੀ ਜ਼ਮੀਰ ਉਹਨਾਂ ਦੀ ਮਰ ਗਈ, ਜਿਨ੍ਹਾਂ ਸ਼ੁਰੂ 'ਚ ਸ਼੍ਰੋਮਣੀ ਅਕਾਲੀ ਦਲ ਨੂੰ ਖਤਮ ਕਰਨ ਵਾਸਤੇ ਸਾਜ਼ਿਸ਼ਾਂ ਰਚੀਆਂ, ਸਾਜ਼ਿਸ਼ਾਂ ਰਚ ਕੇ ਪ੍ਰਧਾਨ ਬਣੇ। ਹੁਣ ਇਸ ਲੈਵਲ ਤੱਕ ਜ਼ਮੀਰ ਮਰ ਗਈ ਵੀ ਦੂਸਰਿਆਂ ਤੋਂ ਪੈਸੇ ਲੈ ਕੇ, ਲਿਫਾਫੇ ਲੈ ਕੇ ਸ਼੍ਰੋਮਣੀ ਅਕਾਲੀ ਦਲ ਨੂੰ ਕਿਸ ਹੱਦ ਤੱਕ ਬਦਨਾਮ ਕਰਨ ਦੀ ਜਿਹੜੀ ਕੋਸ਼ਿਸ਼ ਕਰੀ ਜਾ ਰਹੀ ਹੈ। ਸੋ ਮੈਂ ਸਰਦਾਰ ਸੁਖਬੀਰ ਸਿੰਘ Badal ਦੀ ਸੋਚ ਵੀ ਇਹ ਸੀਗੀ, ਪਹਿਲੀ ਕੋਰ ਕਮੇਟੀ 'ਚ ਇਹ ਡਿਸਕਸ ਵੀ ਹੋਇਆ ਤਾਂ ਵੀ ਆਪਾਂ ਪੰਜਾਬੀਆਂ ਦੀ ਸੱਚੇ ਮਨ ਨਾਲ ਪੂਰੀ ਹਮਦਰਦੀ ਨਾਲ ਜਿਹੜੀ ਉਹ ਸੇਵਾ ਕਰਨੀ ਆ, ਔਰ ਅਸੀਂ ਉਸ ਸੇਵਾ ਦਾ ਕਿਤੇ ਬਹੁਤਾ ਪ੍ਰਚਾਰ ਵੀ ਨਹੀਂ ਕਰਿਆ। ਜੋ ਮੀਡੀਆ 'ਚ, ਸੋਸ਼ਲ ਮੀਡੀਆ 'ਚ ਸਾਰਾ ਕੁਝ ਨਜ਼ਰ ਆਇਆ ਨਾ ਜੀ, ਉਹ ਬਹੁਤ ਘੱਟ ਆ। ਜਿੱਥੇ ਜਿੱਥੇ ਸੁਖਬੀਰ ਸਿੰਘ Badal ਜੀ ਗਏ ਆ, ਜਿੱਥੇ ਉਹਨੇ ਸੇਵਾ ਕਰੀ ਆ, ਉਹ ਸਿਰਫ ਨਜ਼ਰ ਆਇਆ। ਤੇ ਉਹਦੇ ਪਿੱਛੇ ਜਿਹੜੀ ਬੈਕ ਐਂਡ ਤੇ ਜਿਹੜੀ ਸੇਵਾ ਸ਼੍ਰੋਮਣੀ ਅਕਾਲੀ ਦਲ ਨੇ ਚੁੱਪਚਾਪ ਕਰੀ ਆ ਨਾ ਜੀ, ਕਿਤੇ ਕਿਸੇ ਨੂੰ ਨਜ਼ਰ ਵੀ ਨਹੀਂ ਆਈ, ਕਿਉਂਕਿ ਸੁਖਬੀਰ Badal ਜੀ ਇਮੋਸ਼ਨਲ ਹੋ ਕੇ ਲੋਕਾਂ ਦੀ ਸੇਵਾ ਕਰ ਰਹੇ ਤੇ। ਹੁਣ ਮੈਂ ਤੁਹਾਨੂੰ ਵਿਜ਼ਨ ਦੀ ਗੱਲ ਦੱਸਾਂ, ਇੱਕ ਪਾਸੇ ਸਰਦਾਰ ਸੁਖਬੀਰ ਸਿੰਘ Badal ਜੀ ਦਾ ਵਿਜ਼ਨ, ਇੱਕ ਪਾਸੇ ਪੰਜਾਬ ਸਰਕਾਰ ਤੇ ਕੇਂਦਰ ਦੀਆਂ ਜਿਹੜੀਆਂ ਸਰਕਾਰਾਂ ਉਹਨਾਂ ਦਾ ਵਿਜ਼ਨ ਆ। ਤੁਸੀਂ ਮੁਕਾਬਲਾ ਆਪਣੇ ਆਪ ਹੀ ਕਰ ਲਿਓ।
ਸ਼੍ਰੋਮਣੀ ਅਕਾਲੀ ਦਲ ਨੇ ਕਾਲ ਸੈਂਟਰ ਪੰਜਾਬ 'ਚ ਸ਼ੁਰੂ ਕਰਿਆ, ਵੀਹ ਦਿਨ ਹੋ ਗਏ ਲਗਾਤਾਰ ਤਕਰੀਬਨ। ਇੱਕ ਕਾਲ ਸੈਂਟਰ ਸਟਾਰਟ ਕਰਨ ਤੋਂ ਪਹਿਲਾਂ ਕਿੰਨੀ ਮਿਹਨਤ ਕਰੀ ਹੋਣੀ ਜੀ। ਮੈਂ ਤਾਂ ਨਹੀਂ ਵੀ ਆਪਣਾ ਨੰਬਰ ਦੇ ਦੇ ਵੀ ਜੇ ਤੁਹਾਨੂੰ ਰੋਟੀ ਦੀ ਲੋੜ ਆ ਮੈਂ ਤੁਹਾਨੂੰ ਭੋਜਨ ਵੀ ਪਹੁੰਚਾ ਦਿਓ, ਤੁਹਾਨੂੰ ਪਾਣੀ ਵੀ ਪਹੁੰਚਾ ਦਿਓ, ਤੁਹਾਨੂੰ ਸੈਨਟਰੀ ਪੈਡ ਵੀ ਦੇ ਦਿਓ, ਤੁਹਾਨੂੰ ਕਿਸ਼ਤੀਆਂ ਵੀ ਦੇ ਦਿਓ, ਤੇ ਪੱਲੇ ਮੇਰਾ ਘਰ ਖਾਲੀ ਹੋਏ ਤੇ ਲੋਕ ਦੂਸਰੇ ਦਿਨ ਛਿੱਤਰ ਮਾਰਨਗੇ। ਸਭ ਤੋਂ ਪਹਿਲਾਂ ਸੁਣੋ ਗੱਲ, ਮੈਂ ਸ਼੍ਰੋਮਣੀ ਅਕਾਲੀ ਦਲ ਦਾ ਖਜ਼ਾਨਚੀ ਹਾਂ ਔਰ ਸ਼ੁਰੂ ਤੋਂ ਮੈਂ ਹੀ ਹਾਂ। ਜਦੋਂ ਕਾਲ ਸੈਂਟਰ ਸ਼ੁਰੂ ਕਰਨਾ ਸੀਗਾ, ਤੁਸੀਂ ਦੇਖ ਲਿਓ ਵੀ ਮਾਝਾ, ਮਾਲਵਾ, ਦੁਆਬਾ, ਮਾਨਸਾ, ਫਾਜ਼ਿਲਕਾ, ਜਲੰਧਰ, ਲੁਧਿਆਣਾ, ਸਾਰੇ ਪਾਸੇ ਜਾ ਕੇ ਪੈਟਰੋਲ ਪੰਪ ਪਹਿਲਾਂ ਦੇਖਿਆ ਵੀ ਜਦੋਂ ਬਾਰਿਸ਼ ਆਊਗੀ ਤਾਂ ਖਤਰਾ ਕਿਸ ਚੀਜ਼ ਦਾ, ਕਿਉਂਕਿ ਸਰਕਾਰ ਦਾ ਤਾਂ ਸਾਨੂੰ ਪਤਾ ਤਾਂ ਵੀ ਭੱਠੇ ਹੀ ਬੈਠ ਗਿਆ, ਡਿਜ਼ਾਸਟਰ ਮੈਨੇਜਮੈਂਟ ਦੇ ਵੀ ਪੈਸੇ ਖਾ ਗਏ, ਨਾ ਕੋਈ ਡੀਸਿਲਟਿੰਗ ਹੋਈ, ਨਾ ਕੋਈ ਬੰਨ ਬਣੇ। ਸੋ ਪਹਿਲੇ ਦਿਨ ਸਾਨੂੰ ਪਤਾ ਤਾਂ ਵੀ ਸਭ ਤੋਂ ਪਹਿਲੀ ਲੋੜ ਕਿਆ ਪੈਣੀ ਹੈ, ਬੰਨ ਲਾਉਣ ਦੀ ਪੈਣੀ ਹੈ। ਡੀਜ਼ਲ ਦਾ ਇੰਤਜ਼ਾਮ ਅੱਠ ਪੈਟਰੋਲ ਪੰਪ ਪੂਰੇ ਪੰਜਾਬ 'ਚ ਸੈਟਲ ਕਰੇ, ਜਿੱਥੇ ਲੋੜ ਪੈਂਦੀ ਸੀ ਉੱਥੇ ਪੈਸੇ ਟਰਾਂਸਫਰ ਹੁੰਦੇ ਤੇ ਉੱਥੋਂ ਅੱਗੇ ਡੀਜ਼ਲ ਜਿਹੜਾ ਸਾਈਡਾਂ ਤੇ ਟਰਾਂਸਫਰ ਹੁੰਦਾ ਤਾਂ ਇੰਤਜ਼ਾਮ ਕਰਿਆ। ਫਿਰ ਸਾਨੂੰ ਪਤਾ ਤਾਂ ਚਾਰੇ ਦੀ ਲੋੜ ਪੈਣੀ ਆ। ਹੁਣ ਤੁਸੀਂ ਬੈਠੇ ਆ ਸਾਰੇ, ਤੁਸੀਂ ਮੈਨੂੰ, ਮੈਂ ਤੁਹਾਨੂੰ ਆਰਡਰ ਦੇ ਦੇ ਪੰਜ ਸੌ ਟਰੱਕਾਂ ਦਾ, ਤੁਸੀਂ ਇੱਕ ਦਿਨ 'ਚ ਪੈਦਾ ਕਰ ਦਿਓਗੇ? ਅੱਜ ਸ਼੍ਰੋਮਣੀ ਅਕਾਲੀ ਦਲ ਦਾ ਜਿਹੜਾ ਜਲੰਧਰ 'ਚ ਦਫ਼ਤਰ ਆ, ਪੰਜ ਸੌ ਟਰੱਕ ਮੱਕੀ ਦੇ ਅਚਾਰ ਦੇ ਖੜੇ ਆ ਉੱਥੇ ਪਏ ਆ ਸਟਾਕ 'ਚ। ਲਿਫਾਫਾ ਦਲ ਜਿਹੜੇ ਆ ਹਰਪ੍ਰੀਤ ਵਰਗੇ ਇੱਥੋਂ ਪੰਜਾਬ 'ਚ ਗੁਰਪੁਰਬ ਤੇ ਬਹਿਰੀਨ 'ਚ ਕਿਸੇ ਨੇ ਲਿਫਾਫਾ ਦਿਖਾ ਦਿਆ ਨਾ, ਉੱਥੇ ਭੱਜੇ ਗਏ ਤੇ ਮੇਰੇ ਨਾਲ ਆਣ, ਮੈਂ ਚੱਲ ਕੇ ਦਿਖਾਵਾਂ। ਇੱਕ ਦਿਨ 'ਚ ਆ ਗਏ ਉਹ। ਡੇਢ ਮਹੀਨਾ ਪਹਿਲਾਂ ਪੈਸੇ ਜਮ੍ਹਾਂ ਕਰਵਾ ਕੇ ਉਹਨਾਂ ਨੂੰ ਆਰਡਰ ਦਿਆ ਤਾਂ ਉਹ ਮੱਕੀ ਦੇ ਟਰੱਕ ਉੱਥੇ ਖੜੇ ਹੈਗੇ। ਸੋ ਫੌਗਿੰਗ ਮਸ਼ੀਨਾਂ ਹੈ, ਤੁਸੀਂ ਮੈਨੂੰ ਪੰਜ ਸੌ ਮਸ਼ੀਨਾਂ ਲਿਆਣ ਕੇ ਦਿਖਾ ਦਿਓ ਇੱਕ ਮਹੀਨੇ ਤੋਂ ਪਹਿਲਾਂ ਆਰਡਰ ਕਰਕੇ। ਇੱਕ ਮਹੀਨਾ ਪਹਿਲਾਂ ਸਰਦਾਰ ਸੁਖਬੀਰ ਸਿੰਘ Badal ਨੇ ਪੈਸੇ ਦਾ ਪ੍ਰਬੰਧ ਕਰਿਆ, ਇੰਤਜ਼ਾਮ ਕਰਿਆ, ਫਿਰ ਉਹ ਮਸ਼ੀਨਾਂ ਆਈਆਂ, ਅੱਜ ਸਾਡੇ ਸਟਾਕ 'ਚ ਜਲੰਧਰ 'ਚ ਪਈਆਂ ਉਹ। ਫਿਰ ਕਣਕ ਦੀ ਗੱਲ ਕਰੀ, ਦੇਖੋ ਕਿੱਡੇ ਡਰਾਮੇਬਾਜ਼, ਕਿੰਨੇ ਘਟੀਆ, ਕਿੰਨੇ ਜ਼ਮੀਰ ਤੋਂ ਮਰੇ ਹੋਏ ਲੋਕ ਆ ਵੀ ਉਹੀ ਜੀ ਇੱਕ ਲੱਖ ਕੁਇੰਟਲ ਐਸਜੀਪੀਸੀ ਪ੍ਰਬੰਧ ਕਰ ਰਹੀ ਆ, ਉਹੀ ਸੁਖਬੀਰ Badal ਨੇ ਅਨਾਉਂਸ ਕਰ ਦਿਆ। ਸਰਦਾਰ ਸੁਖਬੀਰ ਸਿੰਘ Badal ਨੇ ਪੰਦਰਾਂ ਦਿਨ ਪਹਿਲਾਂ ਪਾਰਟੀ ਦੀ ਮੀਟਿੰਗ ਕਰਕੇ ਵਰਕਿੰਗ ਕਮੇਟੀ, ਕੋਰ ਕਮੇਟੀ ਦੀ, ਸਾਰੇ ਅਕਾਲੀ ਦਲ ਦੇ ਵਰਕਰਾਂ ਦੀ, ਲੀਡਰਾਂ ਦੀ ਡਿਊਟੀ ਲਾਈ ਤੀ ਵੀ ਹਰ ਹਲਕੇ ਤੋਂ ਤਿੰਨ ਸੌ ਤੋਂ ਲੈ ਕੇ ਪੰਜ ਸੌ ਕੁਇੰਟਲ ਕਣਕ ਇਕੱਠੀ ਕਰਨੀ ਹੈ। ਫਿਰ ਸੁਖਬੀਰ ਸਿੰਘ Badal ਨੇ ਬੀਜ ਕੰਪਨੀਆਂ ਨਾਲ ਗੱਲਬਾਤ ਕਰੀ, ਉਹਨਾਂ ਨਾਲ ਰੇਟ ਤੈਅ ਕਰਿਆ ਵੀ ਅਸੀਂ ਤੁਹਾਨੂੰ ਕਣਕ ਦਵਾਂਗੇ, ਤੁਸੀਂ ਸਾਨੂੰ ਬੀਜ ਦੀ ਕਨਵਰਟ ਕਣਕ, ਕਿਉਂਕਿ ਹੁਣ ਮੈਂ ਕਣਕ ਇੱਥੋਂ ਭੇਜਦੇ ਇਕੱਠੀ ਕਰਕੇ ਵੀ ਆਹ ਬੀਜ ਦੀ ਹੈ ਜੀ, ਜ਼ਿਮੀਂਦਾਰ ਉਹਨੂੰ ਬੀਜ ਲਿਆ, ਅਗਲੇ ਦੀ ਫਸਲ ਨਾ ਹੋਏ ਤੇ ਜਿਹੜਾ ਵੀਹ ਪੰਜਾਹ ਹਜ਼ਾਰ ਰੁਪਇਆ ਪਹਿਲਾਂ ਲੱਗਿਆ ਵਾ ਉਹ ਵੀ ਖਤਮ ਹੋ ਜੇ।
ਸੋ ਸਟੈਂਪਡ ਚੱਲਦੇ ਹੋਏ ਬੀਜ ਜਿਸ ਚੀਜ਼ ਦੀ ਡਿਮਾਂਡ ਆ, ਉਹਨਾਂ ਨਾਲ ਗੱਲ ਕਰੀ ਵੀ ਤੁਹਾਨੂੰ ਅਸੀਂ ਢਾਈ ਤਿੰਨ ਰੁਪਿਆ ਕਨਵਰਸ਼ਨ ਦਾ ਦੇਵਾਂਗੇ, ਤੁਸੀਂ ਸਾਨੂੰ ਸਟੈਂਪਡ ਕਣਕ ਦੇਣੀ ਆ, ਉਹ ਕਣਕ ਅਸੀਂ ਬੀਜ ਤੱਕ ਵੰਡਣੀ ਆ। ਸੋ ਇੱਕ ਪਾਸੇ ਉਹ ਲੀਡਰ ਆ ਜਿਹੜਾ ਬਾਰਿਸ਼ ਤੋਂ ਪਹਿਲਾਂ ਪੰਪਾਂ ਦਾ ਇੰਤਜ਼ਾਮ ਕਰ ਰਿਹਾ। ਸਭ ਨੂੰ ਪਤਾ ਤਾ ਵੀ ਇਸ ਵਾਰ ਬਾਰਿਸ਼ ਜ਼ਿਆਦਾ ਹੋਣੀ ਆ। ਫਾਜ਼ਿਲਕਾ ਦੇ ਅੰਦਰ ਤੁਸੀਂ ਦੇਖੋ ਵੀ ਜਦ ਬਾਰਿਸ਼ ਸ਼ੁਰੂ ਨਹੀਂ ਹੋਈ ਤੀ, ਸਰਦਾਰ ਸੁਖਬੀਰ ਸਿੰਘ Badal ਨੇ ਪਾਣੀ ਕੱਢਣ ਵਾਲੇ ਪੰਪ ਡਿਸਟ੍ਰੀਬਿਊਟ ਕਰ ਦਿੱਤੇ। ਤੁਸੀਂ ਦੇਖੀ ਹੋਣੀ ਆ ਪਹਿਲਾਂ ਫੋਟੋ। ਤੇ ਜਦੋਂ ਸਰਕਾਰ ਸੋਈ ਪਈ ਤੀ, ਡਰਾਮੇ ਰਚਣ ਦੇ ਸਕ੍ਰਿਪਟ ਲਿਖ ਰਹੀ ਸੀ ਵੀ ਕਿਸ ਤਰ੍ਹਾਂ ਬੀਬੀ ਨੇ ਰੋਣਾ, ਕਿਸ ਤਰ੍ਹਾਂ ਜੱਫੀ ਪਾਣੀ ਆ, ਕਿਸ ਤਰ੍ਹਾਂ ਮੀਡੀਆ ਨੇ ਦਿਖਾਣਾ ਨਾ, ਉਸ ਦਿਨ ਸੁਖਬੀਰ ਸਿੰਘ Badal ਤੇਲ ਦਾ ਇੰਤਜ਼ਾਮ ਕਰਦਾ ਪੰਜਾਬ 'ਚ ਘੁੰਮ ਰਿਹਾ ਤਾ। ਤੇ ਫਿਰ ਇਸ ਤੋਂ ਵੱਡਾ ਵਿਜ਼ਨ ਕਿਆ ਹੋ ਸਕਦਾ ਵੀ ਹੜ੍ਹਾਂ ਦੇ ਅੰਦਰ ਸਭ ਨੂੰ ਪਤਾ ਤਾਂ ਵੀ ਬੈਂਕਾਂ 'ਚੋਂ ਕੋਈ ਟ੍ਰਾਂਜੈਕਸ਼ਨ ਨਹੀਂ ਹੋਣੀ, ਨਾ ਬੈਂਕਾਂ ਤੱਕ ਕਿਸੇ ਨੇ ਜਾਣਾ ਹੈਗਾ। ਜਿਹੜੇ ਪੈਸੇ ਅਸੀਂ ਕੈਸ਼ ਕਢਾ ਕਢਾ ਕੇ ਜਿਹੜੇ ਦੇ ਰਹੇ ਆ, ਵਰਤ ਰਹੇ ਆ ਜਾਂ ਇਕੱਠੇ ਕਰ ਰਹੇ ਆ, ਉਹ ਪੈਸੇ ਚੈੱਕਾਂ ਨਾਲ ਨਹੀਂ ਟ੍ਰਾਂਸਫਰ ਹੋ ਸਕਦੇ। ਤੇ ਤੇਲ ਦੇ ਹੋਏ ਨਾ ਜੀ, ਫੌਗਿੰਗ ਮਸ਼ੀਨਾਂ ਦੇ ਹੋਏ ਨਾ ਜੀ, ਚਾਰੇ ਦੇ ਪੈਸੇ ਬੈਂਕ 'ਚ ਗਏ ਨਾ ਜੀ, ਫਿਰ ਕਿਸਾਨਾਂ ਨੂੰ ਨਹੀਂ ਅਸੀਂ ਬੈਂਕਾਂ 'ਚ ਦੇ ਸਕਦੇ। ਤੇ ਸਰਦਾਰ ਸੁਖਬੀਰ ਸਿੰਘ Badal ਨੇ ਕੈਸ਼ ਪੈਸੇ ਇਸ ਕਰਕੇ ਦਏ ਵੀ ਉਹ ਵਿਚਾਰੇ ਬੈਂਕਾਂ ਤੱਕ ਨਹੀਂ ਜਾ ਸਕੇ, ਮੌਕੇ ਤੇ ਜਾਵਾਂਗੇ, ਜੇਸੀਬੀ ਵੀ ਹੋ ਗਈ ਉਹਦੇ ਕੋਲ, ਤੇਲ ਵੀ ਮਿਲ ਗਿਆ ਤੇ ਪੈਸੇ ਵੀ ਦੇ ਦੇ, ਤਾਂ ਕਿ ਜਿਹੜਾ ਹੋਰ ਸਮਾਨ ਆ ਮਾੜਾ ਮੋਟਾ ਜ਼ਰੂਰੀ, ਹੁਣ ਰਾਤ ਨੂੰ ਜਿਹੜੇ ਅੱਧੀ ਰਾਤ ਤੱਕ ਰਹਿਣਗੇ ਉਹਨਾਂ ਨੇ ਖਾਣਾ ਵੀ ਤਾਂ ਹੈ ਨਾ ਜੀ ਕੁਛ। ਚਲੋ ਬੰਦਾ ਦੂਰ ਤੋਂ ਜਾ ਕੇ ਬਿਸਕੁਟ ਹੀ ਖਰੀਦ ਕੇ ਖਾ ਲੈਂਦਾ ਹੈਗਾ। ਸੋ ਕੈਸ਼ ਮਦਦ ਇਸ ਕਰਕੇ ਕਰੀ। ਆਹ ਤੁਸੀਂ ਦੇਖੋ, ਮੇਰੇ ਕੋਲ ਇੱਕ ਲੱਖ ਲੀਟਰ ਤੋਂ ਉੱਪਰ ਦੇ ਬਿੱਲ ਪਏ ਆ। ਆਹ ਸਾਰੇ ਬਿੱਲਾਂ ਤੁਸੀਂ ਕੱਲਾ ਕੱਲਾ ਦੇਖ ਕੇ ਜਾਇਓ। ਔਰ ਇਹ ਬਿੱਲ ਕਿੱਥੇ ਦੇ ਆ? ਕੋਈ ਜੀਰਕਪੁਰ ਦੇ ਨਹੀਂ ਹੈ ਜੀ। ਮੈਂ ਤੁਹਾਨੂੰ ਮੋਟੇ-ਮੋਟੇ ਜੇ ਪੜ੍ਹ ਕੇ ਸੁਣਾਵਾਂ ਇੱਧਰ ਤੋਂ। ਆ ਸਰਦੂਲਗੜ੍ਹ ਦਾ ਪੈਟਰੋਲ ਪੰਪ ਆ, ਸਰਦੂਲਗੜ੍ਹ ਦਾ ਦੇਖ ਲਓ ਜੀ, ਪੜ੍ਹ ਕੇ ਜਾਇਓ। ਆ ਜਲੰਧਰ ਦਾ ਪੈਟਰੋਲ ਪੰਪ ਆ, ਦੇਖੋ ਪੰਜ ਲੱਖ ਰੁਪਈਆ ਜਿਹੜਾ ਖਾਤੇ 'ਚ ਟ੍ਰਾਂਸਫਰ ਹੋਇਆ ਹੈਗਾ। ਆ ਖਿਜਰਾਬਾਦ ਦਾ ਪੈਟਰੋਲ ਪੰਪ ਆ, ਦੇਖ ਲਓ ਜੀ। ਹੈਂ, ਆ ਕਿੱਥੇ ਦਾ ਆ ਗਿਆ? ਆ ਮਾਨਸਾ ਦਾ ਪੈਟਰੋਲ ਪੰਪ ਆ, ਵਰਧਮਾਨ ਪੈਟਰੋਲ ਪੈਟਰੋਲਿੰਗ ਕੰਪਨੀ। ਆ ਦੁਆਬਾ ਫਿਲਿੰਗ ਸਟੇਸ਼ਨ ਆ, ਆ ਦੇਖੋ ਜੀ। ਆ ਆ ਇੰਡੀਅਨ ਆਇਲ ਪੰਪ ਆ, ਹੈਂ, ਆ ਵਰਧਮਾਨ ਦੇ ਆ ਗਏ। ਇਹਨੀ ਅਲੱਗ-ਅਲੱਗ ਹਰ ਜਗ੍ਹਾ ਤੋਂ। ਆ ਪੈਟਰੋਲ ਪੰਪ ਦੇਖੋ ਤੁਸੀਂ, ਮੱਖੂ ਦਾ ਹੈਗਾ।
ਇਹ ਮੈਂ ਕੁਝ ਬਿੱਲ ਪਏ ਆ ਅਜੇ ਤਾਂ ਆਦਾ ਮੇਰੇ ਕੋਲ ਪਏ, ਤੇ ਮੈਂ ਇਸ ਕਰਕੇ ਨਾ ਜੀ ਮੈਂ ਕਈ ਦਿਨ ਤੋਂ ਸੋਚ ਰਿਹਾ ਤਾ ਵੀ ਯਾਰ ਐਡੀ ਬਦਤਮੀਜ਼ੀ, ਮਤਲਬ ਐਡੀ ਮੂਰਖ ਬਣਾਉਣਾ, ਐਡਾ ਝੂਠ, ਤੁਸੀਂ ਚਾਰ ਪੈਸੇ ਲੈ ਕੇ ਆਪਣੀ ਜ਼ਮੀਰ ਵੇਚ ਕੇ ਤੁਸੀਂ ਕਹਿ ਰਹੇ ਆ ਵੀ ਐਸਜੀਪੀਸੀ ਤੋਂ ਪੈਸੇ ਲੈ ਲਏ। ਭਾਜੀ, ਤੁਸੀਂ ਇੱਥੇ ਬੈਠੇ ਆ, ਮੈਨੂੰ ਤਾਂ ਉਸ ਟਾਈਮ ਸ਼ਰਮ ਮਹਿਸੂਸ ਹੋਈ ਵੀ ਜਿਹੜੇ ਐਸਜੀਪੀਸੀ ਦੇ ਹੈੱਡ ਰਹੇ ਆ, ਉਹਨਾਂ ਨੂੰ ਸਮਝ ਨਹੀਂ ਵੀ ਐਸਜੀਪੀਸੀ ਦੇ ਜਿਹੜੇ ਗੋਲਕਾਂ ਹੈਗੀਆਂ ਕੈਮਰਿਆਂ ਦੀ ਪ੍ਰੈਜ਼ੈਂਸ ਚੋਂ ਗਿਣੀ ਜਾਂਦੀਆਂ, ਬੈਂਕਾਂ 'ਚ ਪੈਸੇ ਜਾਂਦੇ ਆ, ਬੈਂਕਾਂ ਤੋਂ ਬਾਅਦ ਫਿਰ ਉਹ ਆਪਣਾ ਐਗਜ਼ੈਕਟਿਵ ਕਮੇਟੀ 'ਚ ਬਜਟ ਅਪਰੂਵ ਕਰਦੇ ਆ, ਬਜਟ ਅਪਰੂਵ ਕਰਨ ਤੋਂ ਬਾਅਦ ਚੈੱਕਾਂ ਰਾਹੀਂ ਪੇਮੈਂਟ ਹੁੰਦੀ ਹੈ। ਕਿਹੜਾ ਕਾਨੂੰਨ ਆ ਹਿੰਦੁਸਤਾਨ 'ਚ ਵੀ ਕੋਈ ਸੰਸਥਾ, ਤੁਹਾਡਾ ਆਪਣਾ ਚੈਰੀਟੇਬਲ ਟਰਸਟ ਵੀ ਕੋਈ ਬਿਨਾਂ ਮਤਾ ਪਾਏ ਸਿੱਧੇ ਕੈਸ਼ ਪੈਸੇ ਕੱਢ ਕੇ ਕਿਸੇ ਨੂੰ ਦੇ ਦੇਵੇ? ਕਹਿੰਦੇ ਜੀ ਐਸਜੀਪੀਸੀ ਦੀ ਗੋਲਕਾਂ ਤੋਂ ਪੈਸੇ ਕੱਢ ਕੇ ਜੀ ਸੁਖਬੀਰ Badal ਨੇ ਵੰਡਤੇ। ਕਿਹੜੀਆਂ ਗੋਲਕਾਂ ਇਹੋ ਜਿਹੀਆਂ ਹਿੰਦੁਸਤਾਨ 'ਚ ਬਣੀਆਂ ਜਿਨ੍ਹਾਂ 'ਚ ਪੰਜ ਸੌ ਪੰਜ ਸੌ ਦੀਆਂ ਗੱਡੀਆਂ ਪਈਆਂ ਹੋਣ ਉੱਥੇ ਜਾ ਕੇ? ਸੋ ਸ਼ਰਮ ਆਣੀ ਚਾਹੀਦੀ ਹੈ ਇਹਨਾਂ ਲੋਕਾਂ ਨੂੰ ਜਿਹੜੇ ਆ ਬਕਵਾਸ ਕਰਦੇ ਫਿਰ ਰਹੇ ਆ ਵੀ ਐਸਜੀਪੀਸੀ ਦੀ। ਆ ਕਹਾ ਜੀ ਕਣਕ ਚਾਰ ਲੱਖ ਏਕੜ ਕਣਕ ਦਾ ਬੀਜ ਲੱਗਣਾ ਪੰਜਾਬ 'ਚ, ਜਿਹੜੀ ਫਸਲ ਬਰਬਾਦ ਹੋਈ ਹੈ, ਚਾਰ ਲੱਖ ਏਕੜ ਜ਼ਮੀਨ 'ਚ ਕਣਕ ਲੱਗਣੀ ਹੈ। ਸੁਖਬੀਰ Badal ਜੀ ਨੇ ਪਤਾ ਇੱਕ ਲੱਖ ਏਕੜ ਜ਼ਮੀਨ ਦੀ ਐਸਜੀਪੀਸੀ ਨੇ ਕਰੀ ਨੋਟੀਫਿਕੇਸ਼ਨ, ਇੱਕ ਲੱਖ ਏਕੜ ਜ਼ਮੀਨ ਸਰਦਾਰ ਸੁਖਬੀਰ ਸਿੰਘ Badal ਜੀ ਨੇ ਬੀਜ ਦਾ ਪ੍ਰਬੰਧ ਕਰਿਆ। ਅਜੇ ਦੋ ਲੱਖ ਹੋਰ ਆ। ਇਹ ਲਫਾਫਾ ਦਲ ਵਾਲੇ ਜਿਹੜੇ ਬਾਹਰਲੀਆਂ ਕੰਟਰੀਆਂ ਤੋਂ ਦਸ ਦਸ ਕਰੋੜ ਰੁਪਏ ਅਮਰੀਕਾ ਤੋਂ ਇਕੱਠੇ ਕਰਦੇ ਫਿਰਦੇ ਆ ਨਾ, ਦੇ ਦੇਣ ਦੋ ਲੱਖ ਹੈਕਟੇਅਰ, ਜਾਂ ਅੱਜ ਤੱਕ ਜਿਹੜਾ ਦਸ ਕਰੋੜ ਇਕੱਠਾ ਕਰਕੇ ਲਿਆਏ ਆ, ਦੱਸ ਦੇਣ ਲੋਕਾਂ ਨੂੰ ਵੀ ਕਿੱਥੇ ਵੰਡਿਆ ਉਹ। ਮੈਂ ਤਾਂ ਕੱਲ ਉਹਨਾਂ ਦੇ ਹਲਕਿਆਂ 'ਚ ਗਿਆ ਤਾਂ ਇੱਕ ਲੱਖ ਰੁਪਏ ਇੱਕ ਜਗ੍ਹਾ ਦਿਆ ਹੈਗਾ, ਕਿਤੇ ਪੰਜ ਪੈਸੇ ਹੋਰ ਵੀ ਦਏ ਹੋਣ। ਸੋ ਜੇ ਸਰਦਾਰ ਸੁਖਬੀਰ ਸਿੰਘ Badal ਨੇ ਡਰਾਮੇ ਕਰਨੇ ਹੁੰਦੇ ਨਾ ਜੀ, ਅੱਸੀ ਰੁਪਏ ਦੀ ਪੇਟੀ ਆਂਦੀ ਆ ਪਾਣੀ ਦੀ ਇੱਕ, ਤੇ ਜੇ ਇੱਕ ਟਰੱਕ ਭਰਨਾ ਹੋਏ ਨਾ ਜੀ, ਮੇਰਾ ਖਿਆਲ ਪੰਜਾਹ ਹਜ਼ਾਰ ਚ ਭਰ ਜਾਂਦਾ ਹੈਗਾ। ਉਹਦੇ ਉੱਤੇ ਜਿਸ ਤਰ੍ਹਾਂ ਬਾਕੀ ਕਰ ਰਹੇ ਆ ਨਾ ਲਫਾਫਾ ਦਲ ਵਾਲੇ, ਚਾਰ ਬਿਸਕੁਟਾਂ ਦੇ ਪੈਕਟ ਰੱਖ ਕੇ ਫੋਟੋ ਖਿਚਵਾਉਂਦਾ, ਸੋਸ਼ਲ ਮੀਡੀਆ ਤੇ ਪਾਉਂਦਾ ਤੇ ਘਰ ਚਲੇ ਜਾਂਦਾ ਜੀ। ਇਹ ਇਹਦਾ ਜਿਹੜਾ ਬੰਨ ਕਿਹਨੇ ਲਾਣੇ ਤੇ ਭਾਜੀ ਦੱਸੋ? ਕਿਸਾਨਾਂ ਨੇ ਲਾਣੇ ਤੇ ਬੰਨ ਜਾਂ ਸੁਖਬੀਰ ਸਿੰਘ Badal ਨੇ ਲਾਣੇ ਤੇ ਬੰਨ? ਬੰਨ ਸਰਕਾਰ ਨੇ ਲਾਣੇ ਤੇ। ਐਡਾ ਸਰਕਾਰ ਦਾ ਫੇਲੀਅਰ ਵੀ ਉਹ ਬੰਨ ਵਿਚਾਰੇ ਕਿਸਾਨ ਲਾ ਰਹੇ ਆ, ਸਾਰੀ ਦਿਨ ਰਾਤ ਉੱਥੇ ਰਹਿ ਰਹੇ ਆ, ਉਹਨਾਂ ਨੂੰ ਜੇਸੀਬੀ ਦੀ ਲੋੜ ਆ, ਉਹਨਾਂ ਨੂੰ ਤੇਲ ਦੀ ਲੋੜ ਆ, ਉਹਨਾਂ ਨੂੰ ਰਾਸ਼ਨ ਦੀ ਲੋੜ ਆ, ਉਹਨਾਂ ਨੂੰ ਪੈਸੇ ਦੀ ਲੋੜ ਆ। ਇਹ ਪ੍ਰੋਵਾਈਡ ਕਰਨਾ ਕਿਹਦੀ ਜ਼ਿੰਮੇਵਾਰੀ ਹੈ? ਸਰਕਾਰ ਦੀ ਜ਼ਿੰਮੇਵਾਰੀ ਹੈ ਨਾ ਜੀ। ਜੇ ਸਰਦਾਰ ਸੁਖਬੀਰ ਸਿੰਘ Badal ਆਪਣੇ ਵਿਜ਼ਨ ਤੋਂ ਸੋਚ ਕੇ ਉੱਥੇ ਤੇਲ ਖਰੀਦ ਕੇ ਭੇਜ ਰਹੇ ਆ, ਸਾਰਾ ਕੁਝ ਖਰੀਦ ਕੇ ਭੇਜ ਰਹੇ ਆ, ਤੇ ਜਿਹੜਾ ਆ ਲਿਫਾਫੇ ਵਾਲਾ ਦਲ ਹੁਣ ਤਾਂ ਨਾ ਵੀ, ਇੱਕ ਤਾਂ ਮੇਰੀ ਤੁਹਾਨੂੰ ਹੱਥ ਜੋੜ ਕੇ ਬੇਨਤੀ ਆ ਵੀ ਪਲੀਜ਼ ਆਹ ਜਿਹੜਾ ਭਗੌੜਾ ਜਿਹਾ ਦਲ ਬਣਿਆ ਨਾ ਜੀ, ਇਹਨੂੰ ਸ਼੍ਰੋਮਣੀ ਅਕਾਲੀ ਦਲ ਦਾ ਨਾਂ ਨਾ ਦਿਓ। ਇੱਕ ਤਾਂ ਇਹਨਾਂ ਨੇ ਨਾਂ ਦੇ ਦਿਆ, ਵੀ ਸ਼੍ਰੋਮਣੀ ਅਕਾਲੀ ਦਲ ਸਰਜੀਤ। ਆਹ ਪੁਨਰ ਸ਼ਬਦ ਥੋੜੇ ਦਿਨਾਂ 'ਚ ਹਟ ਜਾਣਾ, ਜੇ ਆ ਦਸ ਕਰੋੜ ਰੁਪਈਆ ਹਰਪ੍ਰੀਤ ਜੀ ਦੀ ਝੋਲੀ 'ਚ ਪਾ ਦਿਆ, ਫਿਰ ਸਰਜੀਤ ਰੱਖੜਾ ਹੋ ਜਾਊਗਾ। ਸਮਝ ਗਏ ਨਾ ਜੀ? ਆਹ ਜਿਹੜਾ ਸਰਜੀਤ ਰੱਖੜਾ ਦਲ ਆ ਨਾ ਜੀ, ਇਹਦਾ ਨਾਂ ਲਿਖਿਆ ਕਰੋ, ਕਿਉਂਕਿ ਲੋਕਾਂ ਦੇ ਪੈਟਰੋਲ ਤੋਂ ਚੱਲਦਾ ਹੈਗਾ। ਅੱਜ ਕੱਲ੍ਹ ਆਪ ਨੇ ਇਹਦੇ 'ਚ ਪੈਟਰੋਲ ਪਾਇਆ ਵਾ ਤੇ ਦੋ ਅਖਬਾਰਾਂ 'ਚ ਇੱਥੇ ਚੈਨਲ ਆ ਸਪੋਕਸਮੈਨ ਵਰਗੇ, ਉਹਨਾਂ ਨੂੰ ਪੈਟਰੋਲ ਪਾਇਆ ਹੋਇਆ, ਤੇ ਇਹਨਾਂ ਦਾ ਕੰਮ ਆ ਸ਼੍ਰੋਮਣੀ ਅਕਾਲੀ ਦਲ ਨੂੰ ਗਾਲਾਂ ਕੱਢਣਾ। ਸੋ ਮੈਂ ਇਹਨਾਂ ਨੂੰ ਵੀ ਬੇਨਤੀ ਕਰਨਾ ਵੀ ਤੁਹਾਡਾ ਕੋਈ ਵਿਜ਼ਨ ਪੰਜਾਬ ਪ੍ਰਤੀ ਥੋੜੀ ਆ, ਤੁਸੀਂ ਕੋਈ ਸੜਕ ਥੋੜੀ ਬਣਾਣੀ ਆ ਪੰਜਾਬ ਦੀ, ਤੁਸੀਂ ਬੱਚਿਆਂ ਨੂੰ ਰੁਜ਼ਗਾਰ ਥੋੜੀ ਦੇਣਾ, ਤੁਹਾਡਾ ਪਲਾਨ ਕੋਈ ਗਰੀਬ ਦੀ ਸੋਸ਼ਲ ਵੈਲਫੇਅਰ ਸਕੀਮਾਂ ਜਾਂ ਰੁਜ਼ਗਾਰ ਥੋੜੀ ਆ। ਤੁਹਾਡਾ ਤਾਂ ਇੱਕੋ ਇੱਕ ਏਜੰਡਾ ਸੁਖਬੀਰ ਸਿੰਘ Badal ਨੂੰ ਗਾਲਾਂ ਕੱਢਣਾ। ਤੁਸੀਂ ਦੋ ਮਹੀਨੇ ਬਾਅਦ ਕੱਢ ਲਿਓ, ਆ ਹੜ੍ਹਾਂ ਵਾਲਾ ਕੰਮ ਮੁੱਕ ਲੈਣ ਦੇ, ਕੱਢੀ ਜਾਇਓ ਸਾਰੇ ਬੈਠ ਕੇ ਗਾਲਾਂ। ਸੋ ਹੁਣ ਤੁਸੀਂ ਗਾਲਾਂ ਕੱਢ ਰਹੇ ਆ, ਜਿਸ ਤਰ੍ਹਾਂ ਦੇ ਕਮੈਂਟ ਮੈਂ ਉਹਨਾਂ ਗਾਲਾਂ ਦੇ ਥੱਲੇ ਪੜ੍ਹ ਰਿਹਾ ਨਾ ਜੀ, ਮੈਨੂੰ ਲੱਗਦਾ ਕਿਤੇ ਨਾ ਕਿਤੇ ਛਿੱਤਰ ਪਰੇਡ ਹੋ ਜਾਣੀ ਆ, ਫਿਰ ਕਹਿਣਾ ਵੀ ਸਰਦਾਰ ਸੁਖਬੀਰ ਸਿੰਘ Badal ਨੇ ਸਾਡੀ ਕਟਾਈ ਕਰਵਾ ਦੀ ਜਾਣ ਕੇ। ਇਸ ਕਰਕੇ ਤੁਹਾਨੂੰ ਹੱਥ ਜੋੜ ਕੇ ਬੇਨਤੀ ਕਰਦਾ ਵੀ ਛਿੱਤਰਾਂ ਤੋਂ ਬਚੋ, ਆਹ ਮਹੀਨਾ ਵੀਹ ਦਿਨ ਬਾਅਦ ਗਾਲਾਂ ਕੱਢਣੀਆਂ ਸ਼ੁਰੂ ਕਰ ਦਿਓ।